ਆ ਦੋਸਤੋ, ਸਿੱਧੂ ਮੂਸੇਵਾਲਾ ਦਾ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਜਦੋਂ ਧਰਨੇ ਦੇ ਉੱਤੇ ਬੈਠੇ ਸੋਸ਼ਲ ਮੀਡੀਆ ਤੇ ਦੇਖੇ ਤੇ ਪੰਜਾਬ ਦੇ ਵਾਸੀਆਂ ਦਾ ਬੜਾ ਜਿਹੜਾ ਚਿੱਤ ਸੀ ਉਦਾਸ ਹੋਇਆ, ਕਿਉਂਕਿ ਜਿਨ੍ਹਾਂ ਦਾ ਨੌਜਵਾਨ ਪੁੱਤ ਹੀਰੇ ਵਰਗਾ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਖੱਟਣ ਵਾਲਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸੰਸਾਰ ਤੋਂ ਚਲਿਆ ਗਿਆ ਤੇ ਉਹਦੇ ਲੈਣ ਦੇਣ ਦੇ ਸੰਬੰਧ ਦੇ ਵਿੱਚ ਜਿਹੜੇ ਉਹਦੇ ਗੀਤਾਂ ਦੇ ਆਡੀਓ ਵੀਡੀਓ ਦੇ ਜਿਹੜੇ ਪੈਸੇ ਸੀ, ਉਹਨਾਂ ਨੂੰ ਲੈਣ ਦੇ ਵਾਸਤੇ ਵੀ ਇੱਕ ਧਰਨਾ ਪਰਿਵਾਰ ਦੇ ਵੱਲੋਂ ਲਾਉਣਾ ਬੜੀ ਸ਼ਰਮਿੰਦਗੀ ਵਾਲੀ ਗੱਲ ਸੀ। ਬੜਾ ਔਖਾ ਲੱਗਿਆ। ਸਰਕਾਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਸ਼ੁਭਦੀਪ ਦੇ ਮਾਪਿਆਂ ਦਾ ਜਿਹੜਾ ਬਕਾਇਆ ਕਿਸੇ ਬੰਦੇ ਦੇ ਵੱਲ ਹੋਵੇ, ਚਾਹੇ ਉਹ ਬੰਟੀ ਬੈਂਸ ਹੋਵੇ ਜਾਂ ਸਬੀਰ ਮੋਮਨ ਜਾਂ ਗੁਰਪ੍ਰੀਤ ਨਾਂ ਦਾ, ਜਿਹੜੇ ਤਿੰਨ ਨਾਮ ਬਲਕੌਰ ਸਿੰਘ ਨੇ ਲਏ ਹੈ, ਉਹਨਾਂ ਦੀ ਤਿੰਨਾਂ ਦੀ ਜਾਂਚ ਪੜਤਾਲ ਸਰਕਾਰ ਕਰੇ। ਮੈਂ ਨਹੀਂ ਕਹਿੰਦਾ ਕਿ ਕਿਸੇ ਨੂੰ ਚੁੱਕ ਕੇ ਜੇਲ੍ਹ ਵਿੱਚ ਸੁੱਟ ਦੇਵੇ, ਪਰ ਤਿੰਨਾਂ ਦੇ ਉਹਨਾਂ ਦਾ ਜਿਹੜੀ ਜਾਂਚ ਪੜਤਾਲ ਹੈ ਉਹ ਤਿੰਨਾਂ ਦੀ ਬਿਲਕੁਲ ਹੋਣੀ ਚਾਹੀਦੀ ਹੈ। ਤਿੰਨਾਂ ਦੀ ਜਾਂਚ ਪੜਤਾਲ ਹੋਵੇ, ਜਿਹੜੇ ਵੀ ਬੰਦੇ ਦਾ ਕਸੂਰ ਹੈ, ਦੋਸ਼ ਹੈ, ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਜੇਕਰ ਸਿੱਧੂ ਮੂਸੇਵਾਲੇ ਦੇ ਮਾਪੇ ਧਰਨੇ ਤੇ ਬੈਠੇ ਐ ਤੇ ਕੋਈ ਵੱਡੀ ਗੱਲਬਾਤ ਹੋਣੀ ਹੈ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਹੈ। ਤੇ ਇੱਕ ਬਲਕੌਰ ਸਿੰਘ ਜੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਲੱਗਦਾ ਹੈ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜਨ ਜਾ ਰਹੇ ਆ ਮਾਨਸਾ ਤੋਂ, ਤੇ ਮੇਰਾ ਨਿੱਜੀ ਵਿਚਾਰ ਹੈ ਸਰਦਾਰ ਬਲਕੌਰ ਸਿੰਘ ਨੂੰ ਕਿ ਤੁਸੀਂ ਹੋ ਸਕਦਾ ਹੈ ਰਾਜਨੀਤੀ ਵਿੱਚ ਅਸਲ ਦੇ ਵਿੱਚ ਤੇ ਨਾ ਆਓ, ਕਿਉਂਕਿ ਤੁਹਾਡੇ ਕੋਲੇ ਸਭ ਕੁਝ ਪਰਮਾਤਮਾ ਦਾ ਦਿੱਤਾ, ਕੋਈ ਘਾਟਾ ਨਹੀਂ। ਪਰ ਜੇਕਰ ਫਿਰ ਵੀ ਤੁਸੀਂ ਸਮਾਜ ਸੁਧਾਰਕ ਦੇ ਤੌਰ ਤੇ ਆਉਣਾ ਚਾਹੁੰਦੇ ਹੋ ਤੇ ਫਿਰ ਤੁਸੀਂ ਆਜ਼ਾਦ ਤੌਰ ਤੇ ਚੋਣ ਲੜੋ, ਨਾ ਕਾਂਗਰਸ ਵੱਲੋਂ, ਨਾ ਅਕਾਲੀ ਦਲ ਵੱਲੋਂ ਤੇ ਕਿਸੇ ਵੀ ਪਾਰਟੀ ਵੱਲੋਂ ਤੁਸੀਂ ਨਾ ਆਓ, ਤੁਸੀਂ ਆਓ ਆਜ਼ਾਦ, ਕਿਉਂਕਿ ਪੰਜਾਬ ਦੇ ਲੋਕ, ਖਾਸ ਕਰਕੇ ਮਾਨਸਾ ਹਲਕੇ ਦੇ ਲੋਕ ਸ਼ੁਭਦੀਪ ਸਿੱਧੂ ਮੂਸੇਵਾਲੇ ਨੂੰ ਹਰਾ ਬੈਠੇ ਸੀ ਤੇ ਉਹ ਜਿਹੜਾ ਉਲਾਂਭਾ ਹੈ ਉਹ ਲਾਹੁਣਾ ਚਾਹੁੰਦੇ ਹੈ। ਉਹ ਸਰਦਾਰ ਬਲਕੌਰ ਸਿੰਘ ਜੀ ਤੁਹਾਨੂੰ ਜਿਤਾ ਦੇਣਗੇ ਲੋਕ ਬਿਲਕੁਲ, ਪਰ ਕਾਂਗਰਸ ਪਾਰਟੀ ਦੇ ਨਾਲ ਲੋਕਾਂ ਦਾ ਬੜਾ ਗਿਲਾ ਸ਼ਿਕਵਾ ਹੈ, ਕਿਉਂਕਿ ਉਹਨੇ ਸਿੱਖਾਂ ਦੇ ਨਾਲ ਕਦੇ ਘੱਟ ਨਹੀਂ ਗੁਜ਼ਾਰੀ। ਮੈਂ ਤਾਂ ਕਰਕੇ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਆਜ਼ਾਦ ਤੌਰ ਤੇ ਜੇ ਕਰਾਉਣਾ ਚਾਹੁੰਦੇ ਹੋ ਇਲੈਕਸ਼ਨ, ਲੜ ਲਓ, ਜਿੱਤ ਲਓ, ਤੇ ਫਿਰ ਤੁਸੀਂ ਬਾਅਦ ਦੇ ਵਿੱਚ ਕੋਈ ਫੈਸਲਾ ਲੈ ਲਿਓ। ਜੇਕਰ ਪਹਿਲਾਂ ਤੁਸੀਂ ਪਾਰਟੀ ਦਾ ਕੋਈ ਟੈਗ ਲਵਾ ਕੇ ਆ ਗਏ ਤੇ ਤੁਹਾਡੀ ਜਿਹੜੀ ਜਿੱਤ ਹੈ ਉਹਦੇ ਉੱਤੇ ਸ਼ੰਕੇ ਖੜੇ ਹੋ ਸਕਦੇ ਹੈ, ਉਹ ਪੱਕੀ ਉਹਨੂੰ ਗਰੰਟੀ ਨਾਲ ਆਖਿਆ ਨਹੀਂ ਜਾ ਸਕਦਾ। ਦੋਸਤੋ, ਇੱਕ ਤਾਂ ਇਹ ਦੋ ਗੱਲਾਂ ਸੀ। ਤੀਜਾ, ਬਾਬਾ ਢਿੱਲੋਂ, ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਬਿਆਸਾ ਵਾਲੇ ਮਹਾਂਪੁਰਸ਼ ਹੈ, ਉਹ ਪਿਛਲੇ ਦਿਨਾਂ ਤੋਂ ਰਾਜਨੀਤੀ ਦੇ ਵਿੱਚ ਮੈਂ ਕਹਿ ਦਿਆਂ ਐਕਟਿਵ ਨੇ, ਕਿਉਂਕਿ ਬਿਕਰਮ ਮਜੀਠੀਏ ਦੀ ਮੁਲਾਕਾਤ ਕਰਨਾ, ਪੱਤਰਕਾਰਾਂ ਨੂੰ ਫਿਰ ਇਹ ਵੀ ਕਹਿਣਾ ਕਿ ਉਹ ਨਿਰਦੋਸ਼ ਹੈ, ਇਹ ਸਾਰੀਆਂ ਚੀਜ਼ਾਂ ਰਾਜਨੀਤੀ ਤੋਂ ਪ੍ਰੇਰਿਤ ਹੁੰਦੀਆਂ, ਭਾਵੇਂ ਉਹਨਾਂ ਨੇ ਕਿਹਾ ਕਿ ਮੇਰਾ ਦੋਸਤ ਹੈ, ਰਿਸ਼ਤੇਦਾਰੀ ਦਾ ਮਸਲਾ ਹੈ, ਪਰ ਨਾਭੇ ਰਿਆਸਤ ਵਿੱਚ ਜਾਣਾ। ਫਿਰ ਸਭ ਤੋਂ ਵੱਡੀ ਗੱਲ, ਜਿਹੜਾ ਫਿਰੋਜ਼ਪੁਰ ਵਿੱਚ ਪੰਜਾਬ ਦੇ ਗਵਰਨਰ ਵੱਲੋਂ ਇੱਕ ਮਾਰਚ ਰੱਖਿਆ ਗਿਆ ਨਸ਼ਿਆਂ ਵਿਰੁੱਧ, ਉਹਦੇ ਵਿੱਚ ਬਾਬੇ ਢਿੱਲੋਂ ਦਾ ਨਸ਼ੇ ਮਾਰਚ ਦੇ ਵਿੱਚ ਸ਼ਾਮਲ ਹੋਣਾ, ਸੁਖਬੀਰ ਸਿੰਘ ਬਾਦਲ ਦਾ ਵੀ ਸ਼ਾਮਲ ਹੋਣਾ, ਗਵਰਨਰ ਦਾ ਸ਼ਾਮਲ ਹੋਣਾ, ਕਹਿੰਦੇ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਕਰਵਾਉਣ ਜਾ ਰਹੇ ਹੈ ਪੰਜਾਬ ਦੇ ਵਿੱਚ। ਮੈਂ ਤੇ ਇੱਥੋਂ ਤੱਕ ਇੱਕ ਪੋਸਟ ਪੜ੍ਹੀ ਹੈ, ਕਹਿੰਦੇ ਸੀਐਮ ਦੇ ਕੈਂਡੀਡੇਟ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋ ਸਕਦੇ ਆ, ਕਿਉਂਕਿ ਉਹਨਾਂ ਨੇ ਆਪਣੀ ਥਾਂ ਦੇ ਉੱਤੇ ਜਿਹੜੀ ਗੱਦੀ ਹੈ ਡੇਰੇ ਬਿਆਸ ਦੀ, ਉਹ ਇੱਕ ਹੋਰ ਨੌਜਵਾਨ ਹੈ ਜਿਹੜਾ ਅੱਜ ਕੱਲ੍ਹ ਨਾਲ ਹੀ ਹੁੰਦਾ ਹੈ, ਕਹਿੰਦੇ ਉਹਨੂੰ ਬਾਬਾ ਗੱਦੀ ਜਿਹੜੀ ਜ਼ਿੰਮੇਵਾਰੀ ਹੈ ਕਾਰਜਕਾਰੀ ਤੌਰ ਤੇ ਉਹਨੂੰ ਸੰਭਾਲ ਚੁੱਕਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਉਹਨੂੰ ਵਾਗਡੋਰ ਬਾਬਾ ਸੰਭਾਲ ਕੇ ਫੜਾ ਕੇ ਕਹਿੰਦੇ ਆਪ ਸੀਐਮ ਦੀ ਇਲੈਕਸ਼ਨ ਬਾਬਾ ਲੜ ਸਕਦਾ ਹੈ, ਖੜ ਸਕਦਾ ਹੈ, ਕਿਉਂਕਿ ਬਾਬੇ ਦੇ ਜਿਹੜੇ ਫੋਲੋਅਰ ਹੈ ਉਹ ਕਈ ਸਟੇਟਾਂ ਦੇ ਵਿੱਚ ਫੈਲੇ ਹੋਏ ਹੈ। ਡੇਰਾਵਾਦ ਦਾ ਜਿਹੜਾ ਜ਼ੋਰ ਹੈ, ਵੋਟਰ ਹੈ, ਇਹ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ। ਭਾਵੇਂ ਪਿਛਲੇ ਸਮੇਂ ਦੇ ਵਿੱਚ ਡੇਰਾਵਾਦ ਦੀਆਂ ਵੋਟਾਂ ਨੇ ਨਿਰੋਲ ਸਰਕਾਰ ਤਾਂ ਕੋਈ ਨਹੀਂ ਬਣਾਈ, ਪਰ ਫਿਰ ਵੀ ਕੁਝ ਸੀਟਾਂ ਦੇ ਉੱਤੇ ਇਹ ਪ੍ਰਭਾਵਿਤ ਜ਼ਰੂਰ ਕਰ ਦਿੰਦੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਕਰਵਾਉਣ ਜਾ ਰਹੇ ਹੈ। ਇੱਥੋਂ ਤੱਕ ਰਾਜਨੀਤਿਕ ਜਿਹੜੇ ਵਿਸ਼ਲੇਸ਼ਕ ਉਹ ਕਹਿ ਰਹੇ ਹੈ ਕਿ ਢਿੱਲੋਂ ਸਾਹਿਬ ਸੀਐਮ ਦੇ ਕੈਂਡੀਡੇਟ ਵੀ ਹੋ ਸਕਦੇ ਹੈ। ਇਹ ਦੋਸਤੋ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਗੈਂਗਵਾਰ ਫਿਰੌਤੀ ਦੀਆਂ ਕਾਲਾਂ, ਨਸ਼ਾ, ਇਹ ਅੰਤਰਰਾਸ਼ਟਰੀ ਸਮੱਸਿਆ ਹੈ ਵੱਡੇ ਪੱਧਰ ਤੇ, ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ। ਪਰ ਪੰਜਾਬ ਦੇ ਵਿੱਚ ਬਾਰ-ਬਾਰ ਜੋਗੀ ਰਾਜ ਦੀ ਗੱਲ ਕਰਨੀ, ਨਸ਼ੇ ਦੀ ਗੱਲ ਕਰਨੀ ਤੇ ਗੈਂਗਵਾਰ ਨੂੰ ਗੋਲੀ ਦੇ ਨਾਲ ਨਿਪਟਣ ਦੀ ਗੱਲ ਕਰਨੀ, ਯੂਪੀ ਵਾਲੇ ਰਾਜ ਦਾ ਨਕਸ਼ਾ ਪੇਸ਼ ਕਰਨ ਦੀ ਗੱਲ ਕਰਨੀ, ਮੈਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੰਦੇ ਹੈ ਉਹ ਬੀਜੇਪੀ ਦੀ ਸਰਕਾਰ ਬਣਾਉਣ ਵਾਸਤੇ ਉਤਾਵਲੇ ਹੈ। ਕਿਤੇ ਇਹ ਤਾਂ ਨਹੀਂ ਕਿ ਇਹਦੀਆਂ ਜੜ੍ਹਾਂ ਦੇ ਵਿੱਚ ਜਿਹੜੇ ਇਨਕਾਊਂਟਰ ਹੋ ਰਹੇ ਹੈ, ਨਸ਼ਾ ਵੱਧ ਰਿਹਾ ਹੈ, ਫਿਰੌਤੀ ਦੀਆਂ ਕਾਲਾਂ ਆ ਰਹੀਆਂ ਹੈ, ਕਿਤੇ ਇਹਦੇ ਪਿੱਛੇ ਕੋਈ ਸਾਜ਼ਿਸ਼ ਤੇ ਨਹੀਂ? ਜਿਵੇਂ ਮੌੜ ਬੰਬ ਕਾਂਡ ਹੋ ਗਿਆ ਸੀਗਾ ਇੱਕ ਵਾਰ ਕਾਂਗਰਸ ਦੀ ਸਰਕਾਰ 'ਚ, ਕਿਹੜੇ ਬੰਦੇ ਨੂੰ ਜਿਤਾਉਣ ਵਾਸਤੇ ਜਿਹੜਾ ਡੇਰਾਵਾਦ ਦੇ ਨਾਲ ਸੰਬੰਧ ਰੱਖਦਾ ਸੀ। ਇਸੇ ਤਰ੍ਹਾਂ ਕਿਤੇ ਇਹਦੇ ਵਿੱਚ ਤੇ ਕੋਈ ਸਾਜ਼ਿਸ਼ ਜਾਂ ਰਾਜਨੀਤੀ ਨਹੀਂ। ਇਹ ਇਹ ਵੀ ਬਰੀਕੀ ਦੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਡੀਜੀਪੀ ਨੇ, ਮਾਣਯੋਗ ਮਾਣਯੋਗ ਡੀਜੀਪੀ ਗੌਰਵ ਜੀ, ਉਹ ਵੀ ਬੜੇ ਇੰਟੈਲੀਜੈਂਟ ਨੇ ਤੇ ਸੀਐਮ ਪੰਜਾਬ ਨੂੰ ਵੀ ਇਹਦੀ ਬਾਰੇ ਜਾਂਚ ਪੜਤਾਲ ਬਰੀਕੀ ਦੇ ਨਾਲ ਕਰਨੀ ਚਾਹੀਦੀ ਹੈ ਕਿ ਇਹਦੀਆਂ ਜੜ੍ਹਾਂ ਦੇ ਵਿੱਚ ਕਿਤੇ ਉਹ ਬੰਦੇ ਤੇ ਨਹੀਂ ਜਿਹੜੇ ਬਾਰ-ਬਾਰ ਜੋਗੀ ਰਾਜ ਦੀ ਮੰਗ ਕਰਦੇ ਐ ਤੇ ਲਿਆਉਣਾ ਚਾਹੁੰਦੇ ਐ ਤੇ ਕਿਤੇ ਪੰਜਾਬ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੇ ਹੋਣ ਕਿ ਦੇਖੋ ਇੱਥੇ ਕਿੰਨੀ ਗੈਂਗਵਾਰ, ਕਿੰਨੀ ਗੋਲੀ ਚੱਲ ਰਹੀ ਹੈ। ਇਸ ਲਈ ਦੋਸਤੋ ਇਹ ਵੀ ਸੋਚਣ ਵਾਲੀਆਂ ਗੱਲਾਂ। ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਵੀ ਬੰਦੇ ਦੋਸ਼ੀ ਹੈ, ਉਹਨਾਂ ਦਾ ਪੈਸਾ ਦੱਬੀ ਬੈਠੇ ਹੈ ਮੂਸੇ ਵਾਲੇ ਦਾ, ਉਹ ਜਲਦੀ ਤੋਂ ਜਲਦੀ ਦਵਾਇਆ ਜਾਵੇ, ਪਰਚਾ ਕੀਤਾ ਜਾਵੇ। ਬਾਬਾ ਢਿੱਲੋਂ ਰਾਜਨੀਤੀ ਦੇ ਵਿੱਚ ਰਾਜਨੀਤਿਕ ਵਿਸ਼ਲੇਸ਼ਕ ਕਹਿੰਦੇ ਆ ਚੁੱਕੇ ਹੈ। ਆਉਣ ਵਾਲੇ ਦਿਨਾਂ ਵਿੱਚ ਕੀ ਬਣਦਾ ਦੋਸਤੋ, ਦੇਖਣਾ ਹੋਵੇਗਾ। ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਦੋਸਤ ਦੇਖਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।